ਗੁਰੂ ਪਿਆਰੀ ਸਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਇੱਕ ਸੱਚੀ ਹੱਡ ਬੀਤੀ ਦੀ ਸਾਂਝ ਪਾਉਣ ਵਾਸਤੇ। ਇਹ ਹੱਡ ਬੀਤੀ ਜੋ ਕਿ ਪਿਛਲੇ ਹੀ ਦਿਨੀਂ ਵਾਪਰੀ ਹੈ। ਸਾਧ ਸੰਗਤ ਜੀ, ਇਹ ਹੱਡ ਬੀਤੀ ਸੁਣਾਉਣ ਤੋਂ ਪਹਿਲਾਂ ਦਾਸ ਦੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਭੈਣਾਂ ਭਰਾਵਾਂ ਨੇ ਅਜੇ ਤੱਕ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਦਾ ਬਟਨ ਵੀ ਦੱਬ ਦਿਓ, ਤਾਂ ਜੋ ਇਸ ਚੈਨਲ ਤੋਂ ਆਉਣ ਵਾਲਾ ਹਰ ਨੋਟੀਫਿਕੇਸ਼ਨ ਸਮੇਂ ਸਿਰ ਆਪ ਜੀ ਦੇ ਪਾਸ ਪਹੁੰਚਦਾ ਹੋ ਸਕੇ। ਸਾਧ ਸੰਗਤ ਜੀ, ਆਓ ਹੁਣ ਆਪ ਜੀ ਦੇ ਨਾਲ ਹੱਡ ਬੀਤੀ ਦੀ ਸਾਂਝ ਪਾਉਂਦੇ ਹਾਂ। ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਅਨੋਖੇ ਸ਼ਹੀਦ। ਸ਼ਹੀਦ ਸਿੰਘ ਧੰਨ ਧੰਨ ਬਾਬਾ ਨੌਧ ਸਿੰਘ ਜੀ ਅਮਰ ਸ਼ਹੀਦ। ਸ਼ਹੀਦ ਸਿੰਘ ਭਾਈ ਤਾਰੂ ਸਿੰਘ ਜੀ ਪੂਹਲਾ ਸਾਹਿਬ ਅਮਰ ਸ਼ਹੀਦ। ਇਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਆਪਣੇ ਸੇਵਕਾਂ ਦੀ, ਆਪਣੇ ਚਾਹੁਣ ਵਾਲਿਆਂ ਦੀਆਂ ਅਰਦਾਸਾਂ ਪ੍ਰਵਾਨ ਕਰਦੇ ਨੇ। ਸਾਧ ਸੰਗਤ ਜੀ, ਜਿਹੜੀ ਹੱਡ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਇੱਕ ਚੰਡੀਗੜ੍ਹ ਦੇ ਲਾਗੇ ਪਿੰਡ ਹੈ। ਚੰਡੀਗੜ੍ਹ ਤੋਂ, ਕੁਰਾਲੀ ਤੋਂ ਜਦੋਂ ਚੰਡੀਗੜ੍ਹ ਨੂੰ ਜਾਈਦਾ ਹੈ, PGI ਦੇ ਰਸਤੇ ਦੇ ਥਾਣੀ, ਰਸਤੇ ਵਿੱਚ ਇਹ ਪਿੰਡ ਆਉਂਦਾ ਹੈ, ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ। ਉਸ ਪਿੰਡ ਦਾ ਇੱਕ ਬੱਚਾ, ਜਿਸ ਨੂੰ ਇੱਥੇ ਕੋਈ ਕਾਰੋਬਾਰ ਨਹੀਂ ਸੀ, ਪੜ੍ਹਾਈ ਚੰਗੀ ਕੀਤੀ ਸੀ, ਉਸ ਨੇ ਸੁਪਨਾ ਲਿਆ ਕਿ ਆਈਲੈਟ ਕਰਕੇ ਉਹ ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਉੱਥੇ ਕਮਾਈ ਕਰੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ ਤੇ ਚੰਗਾ ਜੀਵਨ ਬਤੀਤ ਕਰ ਸਕੇ। ਗੁਰੂ ਸਵਾਰੇ ਖਾਲਸਾ ਜੀ, ਉਸ ਨੇ ਆਈਲੈਟ ਦਾ ਟੈਸਟ ਦਿੱਤਾ, ਪਾਸ ਹੋਇਆ, ਆਸਟ੍ਰੇਲੀਆ ਦੀ ਫਾਈਲ ਲਗਾਈ। ਪਰ ਸਾਧ ਸੰਗਤ ਜੀ, ਉਸ ਬੱਚੇ ਦੀ ਇਹ ਜਿਹੜੀ ਵੀਜ਼ੇ ਦੀ ਫਾਈਲ ਆਸਟ੍ਰੇਲੀਆ ਦੀ ਲੱਗੀ ਸੀ, ਉਹ ਪ੍ਰਵਾਨ ਨਹੀਂ ਹੋਈ, ਰਿਜੈਕਟ ਹੋ ਗਈ। ਜਦੋਂ ਉਸ ਬੱਚੇ ਦੀ ਫਾਈਲ ਰਿਜੈਕਟ ਹੋ ਗਈ, ਵੀਜ਼ਾ ਨਹੀਂ ਲੱਗਾ, ਉਹ ਬੱਚਾ ਬੜਾ ਨਿਰਾਸ਼ ਹੋਇਆ, ਬੜਾ ਭਾਵੁਕ ਹੋਇਆ ਤੇ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਉਹ ਸੋਚਣ ਲੱਗਾ ਕਿ ਮੈਂ ਇੱਥੇ ਇੰਡੀਆ ਦੇ ਵਿੱਚ ਕੋਈ ਕਾਰੋਬਾਰ ਨਹੀਂ ਹੈ, ਆਸਟ੍ਰੇਲੀਆ ਦੀ ਫਾਈਲ ਲਾਈ ਸੀ, ਰਿਜੈਕਟ ਹੋ ਗਈ ਹੈ, ਹੁਣ ਮੈਂ ਕਰਾਂ ਤੇ ਕੀ ਕਰਾਂ? ਸਾਧ ਸੰਗਤ ਜੀ, ਉਸ ਬੱਚੇ ਨੇ ਦਾਸ ਦਾ ਚੈਨਲ ਗੁਰਸਾਖੀਆਂ SHABAD VICHAR ਤੋਂ ਹੱਡ ਬੀਤੀਆਂ ਸਾਖੀਆਂ ਸੁਣੀਆਂ ਸਨ। ਉਸ ਨੇ ਚੈਨਲ ਦੇ ਉੱਤੇ ਦਾਸ ਦਾ ਨੰਬਰ ਵੀ ਦਿੱਤਾ ਹੋਇਆ ਹੈ। ਉਸ ਨੇ ਦਾਸ ਦਾ ਨੰਬਰ ਮਿਲਾਇਆ ਤੇ ਦਾਸ ਨੂੰ ਬੇਨਤੀ ਕੀਤੀ, ਦਾਸ ਨਾਲ ਗੱਲ ਕੀਤੀ ਕਿ ਵੀਰ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਤੇ ਦਾਸ ਨੇ ਉਸ ਨੂੰ ਕਿਹਾ ਕਿ ਮੈਂ ਤਾਂ 24 ਘੰਟੇ ਹਾਜ਼ਰ ਹਾਂ ਸੰਗਤ ਲਈ, ਜਦੋਂ ਮਰਜ਼ੀ ਮਿਲ ਲਵੋ, ਪਰ ਤੁਸੀਂ ਮੈਨੂੰ ਫੋਨ 'ਤੇ ਗੱਲ ਦੱਸ ਸਕਦੇ ਹੋ। ਫਿਰ ਸਾਧ ਸੰਗਤ ਜੀ, ਉਸ ਬੱਚੇ ਨੇ ਮੈਨੂੰ ਫੋਨ 'ਤੇ ਆਪਣਾ ਦੁੱਖ ਦਰਦ ਦੱਸਦਿਆਂ ਹੋਏ ਦੱਸਿਆ ਕਿ ਮੈਂ ਕੰਮ ਕਰਕੇ ਬਾਹਰ ਜਾ ਕੇ, ਵਿਦੇਸ਼ ਵਿੱਚ ਜਾ ਕੇ ਕੰਮ ਕਰਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਚਾਹੁੰਦਾ ਹਾਂ, ਪਰ ਮੇਰੀ ਆਸਟ੍ਰੇਲੀਆ ਦੀ ਫਾਈਲ ਜੋ ਮੈਂ ਵੀਜ਼ੇ ਵਾਸਤੇ ਲਗਵਾਈ ਸੀ, ਉਹ ਰਿਜੈਕਟ ਹੋ ਗਈ ਹੈ, ਮੇਰਾ ਵੀਜ਼ਾ ਨਹੀਂ ਲੱਗਾ, ਹੁਣ ਮੈਂ ਕੀ ਕਰਾਂ? ਤੇ ਸਾਧ ਸੰਗਤ ਜੀ, ਦਾਸ ਨੇ ਉਸਨੂੰ ਹੌਸਲਾ ਦਿੱਤਾ ਕਿ ਹੁਣ ਤੂੰ ਜਦੋਂ ਦੁਨੀਆ ਦੇ ਸਾਰੇ ਸਹਾਰੇ ਮੁੱਕ ਜਾਣ ਤੇ ਫਿਰ ਉਸ ਦਾ ਸਹਾਰਾ ਤੱਕੀਦਾ ਹੈ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਬਾਕੀ ਸਭੇ ਢਾਈਆਂ ਢੇਰੀਆਂ, ਸਾਰੀਆਂ ਢੇਰੀਆਂ ਢਾਹ ਦੇਈਦੀਆਂ ਹਨ ਤੇ ਇੱਕ ਉਸ ਦੇ ਨਾਮ ਦਾ ਸਹਾਰਾ ਲਈਦਾ ਹੈ। ਤੇ ਉਹ ਦਾਸ ਨੂੰ ਕਹਿਣ ਲੱਗਾ ਕਿ ਵੀਰ ਜੀ, ਮੈਂ ਸਮਝਿਆ ਨਹੀਂ। ਮੈਂ ਉਸ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਸ਼ਹੀਦ ਸਿੰਘਾਂ ਦੇ ਅੱਗੇ ਬੇਨਤੀਆਂ ਕਰੋ, ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰੋ। ਕਹਿੰਦੇ ਕਿ ਮੈਨੂੰ ਇਸ ਕਰਨ ਵਾਸਤੇ ਕੀ ਕਰਨਾ ਪਊਗਾ? ਤੇ ਦਾਸ ਨੇ ਫਿਰ ਉਸ ਨੂੰ ਕਿਹਾ ਕਿ ਤੁਸੀਂ ਹਰ ਹਫਤੇ 13 ਪਾਠ ਸੁਖਮਨੀ ਸਾਹਿਬ ਦੇ ਹਾਜ਼ਰੀ ਲਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਸ਼ਹੀਦ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ, ਧੰਨ ਧੰਨ ਸ਼ਹੀਦੋਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਵਿੱਚ ਅਰਦਾਸਾਂ ਕਰੋ, ਬੇਨਤੀਆਂ ਕਰੋ ਤੇ ਤੁਹਾਡੀ ਜ਼ਰੂਰ ਕੋਈ ਨਾ ਕੋਈ ਬਿੱਧ ਬਣ ਜਾਵੇਗੀ। ਤੁਹਾਡਾ ਜਿਹੜਾ ਰਿਜੈਕਟ ਹੋਈ ਫਾਈਲ, ਉਸ ਨੂੰ ਦੁਬਾਰਾ ਫਿਰ ਲਗਾਉਣ ਵਾਸਤੇ ਕੋਈ ਨਾ ਕੋਈ ਬਿੱਧ ਬਣ ਜਾਵੇਗੀ। ਤੇ ਗੁਰੂ ਸਵਾਰੇ ਖਾਲਸਾ ਜੀ, ਉਹ ਬੱਚੇ ਨੇ ਤੇ ਉਸ ਦੇ ਪਰਿਵਾਰ ਨੇ ਇਸ ਤਰ੍ਹਾਂ ਹੀ ਕੀਤਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦੋਂ ਕੇ ਸਰਤਾਜ ਪੰਜਵੇਂ ਪਾਤਸ਼ਾਹ ਜੀ ਦਾ ਧਿਆਨ ਧਰਦਿਆਂ ਹੋਇਆਂ ਉਹਨਾਂ ਦੇ ਸਨਮੁਖ, ਉਹਨਾਂ ਦੀ ਹਜ਼ੂਰੀ ਵਿੱਚ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਹਜ਼ੂਰੀ ਵਿੱਚ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦੀ ਹਜ਼ੂਰੀ ਵਿੱਚ, ਧੰਨ ਧੰਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਹਜ਼ੂਰੀ ਵਿੱਚ ਉਹਨਾਂ ਦਾ ਓਟ ਆਸਰਾ ਤੱਕ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੀਆਂ 13 ਪਾਠ ਹਰ ਹਫ਼ਤੇ ਹਾਜ਼ਰੀ ਲਾ ਕੇ ਅਰਦਾਸ ਕਰਨੀ ਕਿ ਮਹਾਂਪੁਰਖੋ, ਸ਼ਹੀਦ ਸਿੰਘੋ, ਕਿਰਪਾ ਕਰੋ ਤੇ ਵੀਜ਼ਾ ਲੱਗ ਜਾਵੇ, ਕਿਸੇ ਤਰ੍ਹਾਂ ਵਿਦੇਸ਼ ਦੀ ਧਰਤੀ ਤੇ ਜਾ ਕੇ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਾਂ। ਗੁਰੂ ਪਿਆਰੇ ਸਾਧ ਸੰਗਤ ਜੀ, ਇਸ ਬੱਚੇ ਨੂੰ ਅਜੇ 4 ਹਫ਼ਤੇ ਹੀ ਹੋਏ ਸਨ ਇਹ ਸੁਖਮਨੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਾ ਕੇ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ, ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਨਮੁਖ ਅਰਜ਼ੋਈਆਂ ਕਰਦਾ ਹੈ, ਬੇਨਤੀਆਂ ਕਰਦਾ ਹੈ, ਅਰਦਾਸਾਂ ਕਰਦਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਹਾਜ਼ਰ ਹੁੰਦਾ ਹੈ, ਅਰਦਾਸ ਕਰਦਾ ਹੈ ਕਿ ਸ਼ਹੀਦ ਸਿੰਘੋ, ਕਿਰਪਾ ਕਰੋ ਤੇ ਉਸ ਤੇ ਸਹਾਈ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਬੱਚੇ ਦਾ ਮਨ ਬਣਿਆ ਕਿ ਹੁਣ ਜੇ ਫਾਈਲ ਲਗਾਉਣੀ ਹੈ ਤੇ ਅਮਰੀਕਾ ਦੇ ਵੀਜ਼ੇ ਵਾਸਤੇ ਲਗਾਉਣੀ ਹੈ, ਕਿਉਂਕਿ ਦਰ ਬੜਾ ਵੱਡਾ ਫੜਿਆ ਹੈ, ਬੜੇ ਵੱਡੇ ਦਰ ਤੇ ਅਰਦਾਸਾਂ ਕਰਦੇ ਹਾਂ, ਹੁਣ ਜਾਣਾ ਵੀ ਵੱਡੀ ਕੰਟਰੀ ਵਿੱਚ ਹੈ। ਤੇ ਗੁਰੂ ਸਵਾਰੇ ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦਾ ਆਸਰਾ ਤੱਕ ਕੇ ਉਹਨੇ ਅਮਰੀਕਾ ਦੇ ਵੀਜ਼ੇ ਦੀ ਫਾਈਲ ਲਗਵਾ ਦਿੱਤੀ ਤੇ ਨਾਲ ਹੀ ਉਸਨੇ ਦਾਸ ਨੂੰ ਫੋਨ ਤੇ ਦੱਸ ਦਿੱਤਾ ਕਿ ਵੀਰ ਜੀ, ਅਮਰੀਕਾ ਦੇ ਵੀਜ਼ੇ ਦੀ ਫਾਈਲ ਲਗਾ ਦਿੱਤੀ ਹੈ। ਤੇ ਦਾਸ ਨੇ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਗੁਰਦੁਆਰਾ ਟਾਹਲਾ ਸਾਹਿਬ ਅੰਮ੍ਰਿਤਸਰ ਅਤੇ ਧੰਨ ਧੰਨ ਬਾਬਾ ਨੌਧ ਸਿੰਘ ਜੀ ਦੇ ਦਰ ਤੇ ਗੁਰਦੁਆਰਾ ਚੱਬਾ, ਸ਼ਹੀਦ ਬਾਬਾ ਨੌਧ ਸਿੰਘ ਜੀ ਦਾ ਗੁਰਦੁਆਰਾ ਚੱਬਾ, ਉਹਨਾਂ ਦੇ ਸਥਾਨ ਤੇ ਜਾ ਕੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ ਕਿ ਬੱਚੇ ਤੇ ਕਿਰਪਾ ਕਰੋ, ਸ਼ਹੀਦ ਸਿੰਘੋ, ਤੁਸੀਂ ਬੜੇ ਦਿਆਲੂ ਤੇ ਕਿਰਪਾਲੂ ਹੋ, ਤੁਸੀਂ ਕਿਰਪਾ ਕਰੋ, ਬੱਚੇ ਦਾ ਵੀਜ਼ਾ ਲੱਗ ਜਾਵੇ। ਤੇ ਸਾਧ ਸੰਗਤ ਜੀ, ਉਹ ਬੱਚੇ ਦਾ ਥੋੜ੍ਹੇ ਸਮੇਂ ਤੋਂ ਬਾਅਦ ਉਸ ਦੀ ਅਮਰੀਕਾ ਦੀ ਫਾਈਲ ਜਿਹੜੀ ਆ, ਉਸ ਦੀ ਇੰਟਰਵਿਊ ਆ ਗਈ ਤੇ ਉਸ ਦਾ ਹੁਣ ਫੋਨ ਆਇਆ ਕਿ ਵੀਰ ਜੀ, ਅਮਰੀਕਾ ਦੀ ਫਾਈਲ ਜਿਹੜੀ ਆ, ਉਹ ਇੰਟਰਵਿਊ ਨਿਕਲ ਆਈ ਹੈ, ਹੁਣ ਇੰਟਰਵਿਊ ਤੇ ਜਾਣਾ ਹੈ, ਹੁਣ ਅਰਦਾਸ ਕਰਿਓ ਸ਼ਹੀਦ ਸਿੰਘਾਂ ਅੱਗੇ ਕਿ ਸਹਾਈ ਹੋਣ, ਕਿਰਪਾ ਕਰਨ ਤੇ ਮੈਂ ਇੰਟਰਵਿਊ ਦੇ ਵਿੱਚੋਂ ਪਾਸ ਹੋ ਜਾਵਾਂ। ਤੇ ਸਾਧ ਸੰਗਤ ਜੀ, ਦਾਸ ਨੇ ਉਸ ਬੱਚੇ ਨੂੰ ਹੌਸਲਾ ਦਿੱਤਾ, ਉਸ ਨੂੰ ਕਿਹਾ ਕਿ ਅਰਦਾਸ ਤਾਂ ਤੇਰੀ ਹੀ ਪ੍ਰਵਾਨ ਹੋਣੀ ਹੈ, ਅਰਦਾਸ ਤਾਂ ਤੁਹਾਡੇ ਹੀ ਪਰਿਵਾਰ ਦੀ ਪ੍ਰਵਾਨ ਹੋਣੀ ਹੈ, ਤੁਸੀਂ ਵੀ ਅਰਦਾਸਾਂ ਕਰੋ ਤੇ ਦਾਸ ਵੀ ਸ਼ਹੀਦ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਕਰੇਗਾ, ਅਰਦਾਸ ਕਰੇਗਾ।
ਸਾਧ ਸੰਗਤ ਜੀ, ਉਸ ਨੇ ਪਾਠ ਨਿਰੰਤਰ ਜਾਰੀ ਰੱਖੇ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ਹੀਦੀ ਦੇਗ, ਸ਼ਹੀਦ ਬਾਬਾ ਨੌਧ ਸਿੰਘ ਜੀ ਦੇ ਦਰ ਤੇ ਸ਼ਹੀਦੀ ਦੇਗ, ਕੜਾਹ ਪ੍ਰਸ਼ਾਦ ਦੀ ਦੇਗ, ਜੋਤ ਵਿੱਚ ਘਿਓ ਪਾਇਆ ਗਿਆ, ਅਰਦਾਸਾਂ ਕੀਤੀਆਂ ਗਈਆਂ, ਬੇਨਤੀਆਂ ਕੀਤੀਆਂ ਗਈਆਂ ਕਿ ਸ਼ਹੀਦ ਸਿੰਘੋ, ਕਿਰਪਾ ਕਰੋ, ਬੱਚੇ ਤੇ ਸਹਾਈ ਹੋ, ਬੱਚੇ ਦਾ ਵੀਜ਼ਾ ਲੱਗ ਜਾਵੇ। ਤੇ ਸਾਧ ਸੰਗਤ ਜੀ, ਅੱਜ ਇੰਟਰਵਿਊ ਦਾ ਦਿਨ ਵੀ ਆ ਗਿਆ। ਜਦੋਂ ਬੱਚਾ ਇੰਟਰਵਿਊ ਤੇ ਗਿਆ ਤੇ ਬੜਾ ਘਬਰਾਇਆ ਹੋਇਆ ਸੀ, ਪਰ ਉਸ ਨੇ ਮੂਲ ਮੰਤਰ ਦਾ ਜਾਪ ਕਰਦੇ ਹੋਏ, ਨਾਲ ਸ਼ਹੀਦ ਸਿੰਘਾਂ ਨੂੰ ਯਾਦ ਕਰਦਾ ਹੋਇਆ ਉਹ ਇੰਟਰਵਿਊ ਦੇਣ ਵਾਸਤੇ ਪਹੁੰਚ ਗਿਆ ਤੇ ਉਸ ਨੂੰ ਪਤਾ ਲੱਗਾ ਕਿ ਜਿਸ ਅਫਸਰ ਦੇ ਕੋਲ ਉਸ ਦੀ ਇੰਟਰਵਿਊ ਹੋ ਰਹੀ ਹੈ, ਉਹ ਅਫਸਰ ਬੜਾ ਸਖਤ ਹੈ ਤੇ ਬੜੇ ਪੁੱਠੇ ਸਿੱਧੇ ਸਵਾਲ ਕਰਦਾ ਹੈ ਤੇ ਸਾਰਿਆਂ ਦੀਆਂ ਫਾਈਲਾਂ ਰਿਜੈਕਟ ਕਰੀ ਜਾਂਦਾ ਹੈ। ਉਹ ਬੱਚਾ ਬੜਾ ਘਬਰਾ ਗਿਆ, ਪਰ ਉਸ ਨੇ ਦਾਸ ਨੂੰ ਫੋਨ ਤੇ ਕਿਹਾ ਕਿ ਵੀਰ ਜੀ, ਬੜੇ ਸਖਤ ਅਫਸਰ ਦੇ ਨਾਲ ਵਾਹ ਪੈਣ ਲੱਗਾ ਹੈ। ਤੇ ਦਾਸ ਨੇ ਉਸ ਨੂੰ ਹੌਸਲਾ ਦਿੰਦੇ ਕਿਹਾ ਕਿ ਤੂੰ ਅਮਰ ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਚੇਤੇ ਕਰ, ਤੂੰ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਨੂੰ ਚੇਤੇ ਕਰ, ਤੂੰ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਚੇਤੇ ਕਰ, ਤੂੰ ਸ਼ਹੀਦੋਂ ਕੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਚੇਤੇ ਕਰਕੇ, ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਇੰਟਰਵਿਊ ਲਈ ਹਾਜ਼ਰ ਹੋ ਜਾ, ਤੇਰੀ ਇੰਟਰਵਿਊ ਸਫਲ ਹੋਵੇਗੀ। ਤੇ ਗੁਰੂ ਸਵਾਰੇ ਖਾਲਸਾ ਜੀ, ਇੰਨੇ ਚਿਰ ਨੂੰ ਉਸ ਨੂੰ ਇੰਟਰਵਿਊ ਲਈ ਆਵਾਜ਼ ਪੈ ਗਈ ਤੇ ਉਹ ਮੂਲ ਮੰਤਰ ਦਾ ਜਾਪ ਕਰਦਾ ਹੋਇਆ ਇੰਟਰਵਿਊ ਦੇ ਵਿੱਚ ਜਾ ਪਹੁੰਚਾ। ਪਰ ਉਹ ਜਿਹੜਾ ਅਧਿਕਾਰੀ, ਜਿਹੜਾ ਕਿ ਬੜੇ ਸਵਾਲ ਕਰਦਾ ਸੀ, ਜਿਹੜਾ ਕਿ ਹਰ ਇੱਕ ਦੀ ਫਾਈਲ ਨੂੰ ਰਿਜੈਕਟ ਕਰੀ ਜਾਂਦਾ ਸੀ, ਉਸ ਨੇ ਉਸ ਨੂੰ ਕੋਈ ਸਵਾਲ ਨਹੀਂ ਪੁੱਛਿਆ, ਸਿਰਫ ਉਸ ਦਾ ਐਡਰੈਸ ਪੁੱਛਿਆ ਕਿ ਤੂੰ ਕਿੱਥੋਂ ਆਇਆ ਹੈ, ਕੀ ਕਾਰਨ ਹੈ, ਕੀ ਕਰਨ ਜਾਣਾ ਹੈ। ਤੇ ਉਸ ਨੇ ਦੋ ਗੱਲਾਂ ਜਿਹੜੀਆਂ ਪੁੱਛੀਆਂ, ਉਹਨਾਂ ਦੇ ਜਵਾਬ ਦੇ ਦਿੱਤੇ ਤੇ ਉਸ ਅਧਿਕਾਰੀ ਨੇ ਉਸ ਦਾ ਵੀਜ਼ਾ ਪ੍ਰਵਾਨ ਕਰ ਲਿਆ ਤੇ ਉਸ ਨੂੰ ਕਿਹਾ ਕਿ ਪਾਸਪੋਰਟ ਜਮ੍ਹਾਂ ਕਰਾ ਦੇਵੇ, ਤੇਰਾ ਵੀਜ਼ਾ ਆ ਜਾਵੇਗਾ। ਤੇ ਸਾਧ ਸੰਗਤ ਜੀ, ਉਹ ਬੱਚਾ ਪਾਸਪੋਰਟ ਜਮ੍ਹਾਂ ਕਰਵਾ ਕੇ ਵਾਪਸ ਆਪਣੇ ਘਰ ਪਹੁੰਚ ਗਿਆ ਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਉਸ ਦਾ ਵੀਜ਼ਾ ਲੱਗ ਕੇ ਆ ਗਿਆ ਤੇ ਉਹ ਬੱਚਾ ਹੁਣ ਖੁਸ਼ੀ-ਖੁਸ਼ੀ ਅਮਰੀਕਾ ਪਹੁੰਚ ਗਿਆ। ਸ਼ੁਕਰਾਨਾ ਕਰਦਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦਾ, ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ।
ਅਰਦਾਸਾਂ ਕਰਦਾ, ਬੇਨਤੀਆਂ ਕਰਦਾ, ਗੁਣ ਗਾਉਂਦਾ ਹੈ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ, ਜਿਨ੍ਹਾਂ ਨੇ ਉਸ ਦੀ ਲੱਜ ਪਤ ਰੱਖੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੀ ਹੱਡ ਬੀਤੀ ਸੁਣਾਉਣ ਦਾ ਕੇਵਲ ਤੇ ਕੇਵਲ ਇੱਕੋ ਹੀ ਮਕਸਦ ਹੈ ਕਿ ਜਿਨ੍ਹਾਂ ਨੇ ਭਰੋਸਾ ਉਸ ਤੇ ਕੀਤਾ, ਜਿਨ੍ਹਾਂ ਨੇ ਭਰੋਸਾ ਕੀਤਾ ਉਸ ਵਾਹਿਗੁਰੂ ਤੇ, ਉਸ ਪਰਮਾਤਮਾ ਤੇ, ਸ਼ਹੀਦ ਸਿੰਘਾਂ ਤੇ, ਜਿਨ੍ਹਾਂ ਦੇ ਹਿਰਦੇ ਵਿੱਚ ਤਰੇੜ ਨਾ ਆਈ, ਜਿਨ੍ਹਾਂ ਦੇ ਹਿਰਦੇ ਵਿੱਚ ਪੂਰੀ ਸ਼ਰਧਾ ਰਹੀ, ਜਿਨ੍ਹਾਂ ਦੇ ਹਿਰਦੇ ਵਿੱਚ ਪੂਰਨ ਵਿਸ਼ਵਾਸ ਰਿਹਾ, ਜਿਨ੍ਹਾਂ ਦੀ ਭਾਵਨਾ ਪੂਰਨ ਰਹੀ, ਉਹਨਾਂ ਦੀਆਂ ਭਾਵਨਾ ਨੂੰ ਫਲ ਲੱਗਾ ਤੇ ਉਹਨਾਂ ਨੂੰ ਪ੍ਰਾਪਤੀ ਹੋਈ, ਜਿਵੇਂ ਕਿ ਇਸ ਬੱਚੇ ਦਾ ਅਮਰੀਕਾ ਦਾ ਵੀਜ਼ਾ ਲੱਗ ਗਿਆ। ਸੋ ਸਾਧ ਸੰਗਤ ਜੀ, ਆਓ ਆਪਾਂ ਵੀ ਸ਼ਹੀਦ ਸਿੰਘਾਂ ਅੱਗੇ ਬੇਨਤੀਆਂ ਕਰੀਏ, ਆਪਣੇ ਕਾਰਜ ਸਵਾਰਨ ਵਾਸਤੇ, ਆਪਣੇ ਦੁੱਖਾਂ ਦਾ ਨਿਵਾਰਨ ਕਰਨ ਵਾਸਤੇ ਸ਼ਹੀਦ ਸਿੰਘਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਆ ਕਰੀਏ ਜੀ। ਸੋ ਸਾਧ ਸੰਗਤ ਜੀ, ਇਹ ਹੱਡ ਬੀਤੀ ਸੁਣਾਉਂਦਿਆਂ ਹੋਇਆਂ ਦਾਸ ਦੇ ਕੋਲੋਂ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਹੁਣ ਇੱਥੇ ਹੀ ਦਾਸ ਵੱਲੋਂ ਫਤਿਹ ਬੁਲਾਈ ਜਾਵੇਗੀ, ਫਤਿਹ ਬੁਲਾਈ ਜਾਵੇਗੀ ਜੀ। ਕਿਰਪਾ ਕਰੋ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।